ਤੁਸੀਂ ਬਾਊਪੁਰ ਦੇ ਜਿਹੜੇ ਬੰਨ ਤੇ ਪਹੁੰਚੇ ਹੋ ਤੇ ਸਾਡੇ ਨਾਲ ਜਥੇਦਾਰ ਜਿਹੜੇ ਆ ਕਿ ਸਾਬਕਾ ਜਥੇਦਾਰ ਹਰਪ੍ਰੀਤ ਸਿੰਘ ਜੀ ਆਏ ਨੇ, ਤੇ ਤੁਸੀਂ ਕਿਸ ਸੰਬੰਧ ਦੇ ਵਿੱਚ ਅੱਜ ਇੱਥੇ ਆਏ ਹੋ?
ਹਾਂਜੀ, ਅਸੀਂ ਜੀ ਅੱਜ ਜੋ ਪਿਛਲੇ ਦਿਨੀ ਫਲੱਡ ਆਏ ਆ ਪੰਜਾਬ ਦੇ ਵਿੱਚ, ਜਿੰਨਾ ਬੁਰਾ ਹਾਲ ਆ, ਇਹ ਸਾਡਾ ਏਰੀਆ ਸੁਲਤਾਨਪੁਰ ਲੋਧੀ ਜਿਹੜਾ ਆ, ਇਹ ਹੈ ਹੀ ਦਰਿਆਈ ਏਰੀਆ ਵਾ, ਕੁਛ ਵਹੀਂ ਦਾ ਏਰੀਆ ਵਾ। ਇੱਥੇ ਬਹੁਤ ਸਾਰੇ ਚਾਲੀ ਪੰਜਾਹ ਪਿੰਡ ਜਿਹੜੇ ਉਹ ਪ੍ਰਭਾਵਿਤ ਹੋਏ ਆ, ਡੁੱਬੇ ਹੋਏ ਆ। ਤੇ ਉਹਨਾਂ ਨੂੰ ਇੱਕ ਤਾਂ ਇੱਥੋਂ ਦਾ ਜਾਇਜ਼ਾ ਲੈਣ ਵਾਸਤੇ, ਹਾਲਾਤ ਦੇਖਣ ਵਾਸਤੇ, ਲੋਕਾਂ ਨੂੰ ਮਿਲਣ ਵਾਸਤੇ, ਉਹਨਾਂ ਦੀਆਂ ਮੁਸ਼ਕਲਾਂ ਦੇਖਣ ਵਾਸਤੇ, ਤੇ ਅਸੀਂ ਇੱਥੇ ਲੋਕਲ ਆ, ਫਿਰ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਤੇ ਫਿਰ ਗਿਆਨੀ ਜੀ ਤੇ ਨਾਲ ਗੁਰਪ੍ਰਤਾਪ ਸਿੰਘ ਵਡਾਲਾ ਜੀ, ਬੀਬੀ ਜਗੀਰ ਕੌਰ ਜੀ, ਚੰਦੂ ਮਾਜਰਾ ਜੀ ਸਾਰੇ ਇੱਥੇ ਪਹੁੰਚੇ।
ਤੇ ਬਾਬਾ ਜੀ, ਇਹਨਾਂ ਵਾਸਤੇ ਅਹ, ਸਰਪੰਚ ਸਾਹਿਬ ਕਿਹੜੀ ਰਾਹਤ ਸਮੱਗਰੀ ਲੈ ਕੇ ਆਏ ਨੇ ਜਥੇਦਾਰ ਸਾਹਿਬ?
ਇਹਨਾਂ ਵਾਸਤੇ ਜਿਵੇਂ ਜੀ ਉੱਤੋਂ ਹੁਣ ਮੀਂਹ ਪੈ ਰਿਹਾ, ਕੁਛ ਤਾਂ ਤਰਪਾਲਾਂ ਹੈਗੀਆਂ ਦੇਖੋ, ਕੁਛ ਮੱਛਰਦਾਨੀਆਂ ਹੈਗੀਆਂ, ਹੋਰ ਕੁਛ ਖਾਣ ਦਾ ਸਮਾਨ ਹੈਗਾ। ਤੇ ਉਸ ਤੋਂ ਇਲਾਵਾ ਫਿਰ ਜਦੋਂ ਲੋੜ ਪਊਗੀ ਅੱਗੇ ਤੋਂ ਡੀਜ਼ਲ, ਜਦੋਂ ਬੰਨ ਬੰਨਣੇ ਆ, ਉਹਦੇ ਡੀਜ਼ਲ ਵਾਸਤੇ ਵੀ ਪੰਜ ਹਜ਼ਾਰ ਲੀਟਰ ਦਾ ਅਨਾਉਂਸ ਕੀਤਾ ਹੈ।
ਤੇ ਕੱਲ ਮੈਂ ਤੁਹਾਡੀ ਇੱਕ ਖਬਰ ਕਰਕੇ ਆਇਆ ਸੀਗਾ, ਮੈਂ ਉਹਦੇ ਵਾਸਤੇ ਮਾਫੀ ਚਾਹੁੰਦਾ ਕਿਸੇ ਤਕਨੀਕੀ ਕਾਰਨ ਕਰਕੇ ਮੇਰਾ ਜਿਹੜਾ ਕਿ ਮਾਈਕ ਬੰਦ ਹੋ ਗਿਆ ਸੀਗਾ। ਕੱਲ ਆਪਾਂ ਕੁਝ ਸਵਾਲਾਂ ਤੇ ਗੱਲ ਕਰ ਰਹੇ ਸੀਗੇ, ਤੁਸੀਂ ਮੇਰੇ ਕੋਲ ਸਵਾਲਾਂ ਦੇ ਜਵਾਬ ਦੇ ਰਹੇ ਸੀਗੇ। ਗੱਲ ਚੱਲ ਰਹੀ ਸੀ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਦੀ। ਤੁਸੀਂ ਇਹਨਾਂ ਕੋਲੋਂ ਕੋਈ ਆਸ ਰੱਖਦੇ ਹੋ ਜਾਂ ਅੱਜ ਤੱਕ ਜ਼ਿਆਦਾ ਦੇ ਵੀ ਵੀਹ ਬਾਈ ਦਿਨ ਤੋਂ ਹੜ੍ਹ ਆਏ ਹੋਏ ਨੇ, ਇਹਨਾਂ ਵੱਲੋਂ ਕੋਈ ਰਾਹਤ ਸਮੱਗਰੀ ਜਾਂ ਕੋਈ ਮਦਦ ਕਿਸਾਨਾਂ ਵਾਸਤੇ, ਪਿੰਡ ਵਾਸੀਆਂ ਵਾਸਤੇ ਕੁਛ ਕਿਸੇ ਲਈ ਕੋਈ ਪਹੁੰਚੀ ਹੈ?
ਨਹੀਂ ਜੀ, ਕੁਛ ਨਹੀਂ ਆਇਆ, ਕੁਛ ਨਹੀਂ।
ਖਾਸ ਕਰਕੇ ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਡੇ ਵੱਡੇ ਦਾਅਵੇ ਕਰ ਰਹੇ ਸੀ ਕਿ ਮੈਂ ਬੱਕਰੀ ਮੁਰਗੀ ਤੱਕ ਮਰੇ ਦੇ ਪੈਸੇ ਦੇਵਾਂਗਾ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ?
ਹਾਲੇ ਸ਼ਾਇਦ ਬੱਕਰੀਆਂ ਜਾਂ ਮੁਰਗੀਆਂ ਮਰੀਆਂ ਬਾਰੇ ਪਤਾ ਨਹੀਂ ਲੱਗਾ। ਜੇ ਇਦਾਂ ਦਾ ਹੋਇਆ ਤਾਂ ਤੁਸੀਂ ਰਿਕੁਐਸਟ ਕਰ ਲਾਂਗੇ ਭਗਵੰਤ ਮਾਨ ਜੀ ਨੂੰ ਤੇ ਦੱਸ ਦੇਣਗੇ। ਤੇ ਗਾਈਆਂ ਮੱਝਾਂ ਜ਼ਰੂਰ ਸਾਡੇ ਇੱਥੇ ਮਰੀਆਂ ਜੀ, ਉਹਦਾ ਤਾਂ ਨਹੀਂ ਕੁਛ ਮਿਲਿਆ। ਬਾਕੀ ਜੇ ਮਿਲੂ ਤੇ ਬੜੀ ਗੱਲ, thank you ਉਹਨਾਂ ਦਾ, ਮਤਲਬ ਧੰਨਵਾਦ।
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਜਦੋਂ ਕਿ ਹੁਣ ਮੌਜੂਦਾ ਸਰਕਾਰਾਂ ਜਿਹੜੀਆਂ ਕਿਸਾਨਾਂ ਦੇ ਨਾਲ ਨਹੀਂ ਖੜੀਆਂ ਹੋ ਰਹੀਆਂ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਪਾਣੀ ਹੜ੍ਹਾਂ ਦਾ ਘਟ ਜਾਵੇਗਾ ਅਤੇ ਜ਼ਮੀਨੀ ਲੈਵਲ ਤੇ ਕੰਮ ਕਰਨਾ ਪਵੇਗਾ, ਜਿਵੇਂ ਕਿ ਕਿਸਾਨਾਂ ਨੂੰ ਬਹੁਤ ਚੀਜ਼ਾਂ ਦੀ ਜ਼ਰੂਰਤ ਪਵੇਗੀ ਆਪਣੀਆਂ ਜ਼ਮੀਨਾਂ ਨੂੰ ਪਹਿਲਾਂ ਹੀ ਤਰ੍ਹਾਂ ਉਪਜਾਊ ਕਰਨ ਲਈ, ਤੇ ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਮੁਆਵਜ਼ਾ ਮਿਲੇਗਾ ਤੇ ਸਰਕਾਰਾਂ ਇਹਨਾਂ ਸਾਰੇ ਕੰਮਾਂ ਦੇ ਵਿੱਚ ਇਹਨਾਂ ਦੀ ਮਦਦ ਕਰਨਗੀਆਂ?
ਅੱਗੇ ਤਾਂ ਨਹੀਂ ਹੋਈ ਜੀ ਪਿਛਲੇ ਵੀਹ ਪੱਚੀ ਸਾਲ ਤੋਂ ਜਿੰਨਾ ਕਿ ਅਸੀਂ ਜਾਣਦੇ ਹਾਂ, ਤੇ ਬਾਕੀ ਹੁਣ ਤਾਂ ਕਹਿ ਨਹੀਂ ਸਕਦੇ। ਵੈਸੇ ਆਸ ਹੈ ਨਹੀਂ, ਆਸ ਨਹੀਂ ਹੈਗੀ।
ਭਾਜੀ ਨੂੰ ਬੁਲਾਉਣਾ ਸੀ, ਭਾਜੀ ਕਰਕੇ ਖੜਾ ਸੀ।
ਉਹ ਗਏ ਉਹ ਬੂਟ ਚ ਗਏ ਆ।
ਮਤਲਬ ਕਿ ਕਿਸਾਨ ਜਿੰਨੇ ਵੀ ਆ, ਇਹ ਅੱਜ ਤੱਕ ਜਿਹੜਾ ਪਿਛਲੇ ਸਮੇਂ ਦਾ ਆਪਾਂ ਹੜ੍ਹ ਦੇਖੇ, ਅਠਾਸੀ ਦੇ ਹੜ੍ਹ ਦੇਖੇ, ਸਾਰੇ ਦੇਖੇ ਆ, ਉਦੋਂ ਵੀ ਨਾ ਖੁਸ਼ ਰਹੇ ਨੇ ਸਰਕਾਰ ਉਸ ਸਮੇਂ ਦੀਆਂ ਮੌਜੂਦਾ ਸਰਕਾਰਾਂ ਤੋਂ, ਤੇ ਇਸ ਸਮੇਂ ਵੀ ਜਿਹੜੀਆਂ ਸਰਕਾਰਾਂ ਮੌਜੂਦਾ ਸਰਕਾਰਾਂ ਨੇ ਉਹਨਾਂ ਤੋਂ ਨਾ ਖੁਸ਼ ਨੇ।
ਭਾਜੀ।
ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਨਾ ਕੁਛ ਨਹੀਂ, ਬਹੁਤ ਜ਼ਿਆਦਾ। ਸ਼ਾਇਦ ਪਹਿਲੀਆਂ ਤਾਂ ਕੁਛ ਕੀਤਾ ਹੀ ਉਹਨਾਂ ਨੇ, ਉਹਨਾਂ ਬੰਨ ਬਣਾ ਤੇ ਕੁਛ ਚੰਗੇ ਕੰਮ ਬਹੁਤ ਕੀਤੇ ਆ, ਕੁਛ ਮਾੜੇ ਵੀ ਹੋਏ ਹੋਣਗੇ, ਪਰ ਹੁਣ ਵਾਲਿਆਂ ਤੇ ਕੀਤਾ ਹੀ ਕੁਛ ਨਹੀਂ।
ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆਪਣੇ ਸੁਲਤਾਨਪੁਰ ਏਰੀਏ ਦੇ ਮੰਡ ਖੇਤਰ ਦੇ ਵਿੱਚ ਆਏ ਸੀਗੇ ਹੜ੍ਹਾਂ ਦਾ ਜਾਇਜ਼ਾ ਲੈਣ, ਤੇ ਉਹਨਾਂ ਵੱਲੋਂ ਕੋਈ ਮਦਦ ਵਗੈਰਾ ਕੀਤੀ ਗਈ ਹੈ ਕਿਸਾਨਾਂ ਦੀ?
ਸੌਰੀ, ਕਿੰਨੇ ਵੱਲੋਂ?
ਸਰਦਾਰ ਭਗਵੰਤ ਸਿੰਘ ਮਾਨ ਥੋੜੇ ਦਿਨ ਪਹਿਲਾਂ ਸੁਲਤਾਨਪੁਰ ਦੇ ਮੰਡ ਹਲਕੇ ਦੇ ਵਿੱਚ ਹੋ ਕੇ ਗਏ ਨੇ, ਸਿਹਤ ਮੰਤਰੀ ਵੀ ਹੋ ਕੇ ਗਏ ਨੇ। ਉਹਨਾਂ ਵੱਲੋਂ ਕੋਈ ਰਾਹਤ ਸਮੱਗਰੀ ਜਾਂ ਕਿਸੇ ਤਰ੍ਹਾਂ ਦੀ ਕਿਸਾਨਾਂ ਦੀ ਕੋਈ ਮਦਦ ਕੀਤੀ ਗਈ ਹੈ?
ਨਹੀਂ, ਜੇ ਕਿਸੇ ਨੂੰ ਦੇਤਾ ਉਹ ਕਿਲੋ ਦੋ ਕਿਲੋ ਰਾਸ਼ਨ ਤੋਂ ਮਦਦ ਕਾਹਦੀ ਹੈ ਜੀ?
ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਪਾਣੀ ਦੇ ਵਿੱਚ ਚੱਲਣ ਵਾਲੀਆਂ ਗੱਡੀਆਂ ਲੈ ਕੇ ਆਏ ਸੀਗੇ, ਉਹ ਦੋ ਘੰਟੇ ਬਾਅਦ ਹੀ ਵਾਪਸ ਚਲੀਆਂ ਗਈਆਂ ਸੀਗੀਆਂ। ਕਾਂਗਰਸ ਆਗੂ ਜਿਹੜੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੀਆਂ ਉਹਨਾਂ ਗੱਡੀਆਂ ਬਾਰੇ ਤੇ ਜਾਂ ਅਹ, ਤੁਸੀਂ ਅਹ, ਆਪਣਾ ਪ੍ਰਤਾਪ ਸਿੰਘ ਬਾਜਵਾ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜੇ ਉਹ ਆਪ ਹੀ ਨਾ ਲੜਦੇ, ਮੈਨੂੰ ਲੱਗਦਾ ਝੂਟੇ ਝਾਟੇ ਲੈਣ ਤੋਂ ਨਾ ਇਦਾਂ ਕਰਦੇ ਤੇ ਸ਼ਾਇਦ ਉਹ ਜਨਤਾ ਦੇ ਕੰਮ ਆ ਜਾਂਦੀਆਂ। ਇੱਥੇ ਘੁੰਮ- ਕਿੰਨੇ ਲੋਕ ਆ ਮੰਡ 'ਚ ਆ, ਆਉਣ ਜਾਣ ਕੋਈ ਰਾਸ਼ਨ ਜਾਂਦਾ ਉਹਦੇ ਵਿੱਚ, ਪਰ ਉਹ ਹੁਣ ਸੰਤ ਸਮੇਂ ਅਸੀਂ ਸੋਚਦੇ ਜਨਤਾ ਵਾਸਤੇ ਆ, ਪਰ ਉਹ ਸ਼ਾਇਦ ਉਹ ਉਹਨਾਂ ਆਪਦੇ ਵਾਸਤੇ ਸੀਗੀਆਂ, ਪਰ ਉਦੋਂ ਹੀ ਲੈ ਗਏ ਦੂਸਰੇ ਦਿਨ ਹੀ।
ਉਹ ਗੱਡੀਆਂ ਲੈ ਕੇ ਵੀ ਆਏ ਤੇ ਦੋ ਘੰਟੇ ਬਾਅਦ ਵਾਪਸ ਵੀ ਚਲੀਆਂ ਗਈਆਂ। ਤੁਹਾਨੂੰ ਕੀ ਲੱਗਦਾ ਕਿ ਇਹਨਾਂ ਦਾ ਕੋਈ ਪੋਲੀਟੀਕਲ ਸਟੰਟ ਸੀ?
ਭਾਈ, ਹੋ ਗਈ ਗੱਲ, ਬਾਰ-ਬਾਰ ਨਾ ਕਰੀਏ ਇਕੱਲੇ ਗੱਲ, ਹੋ ਗਈ ਆਪਣੀ ਗੱਲ ਨਾ।
ਐਵੇਂ ਲੱਗਦਾ ਜੀ, ਐਵੇਂ ਹੀ ਲੱਗਦਾ, ਇਦਾਂ ਹੀ ਲੱਗਦਾ ਵੀ ਪੋਲੀਟੀਕਲ ਸਿਸਟਮ ਸੀਗਾ, ਕਿਉਂਕਿ ਜੇ ਜਨਤਾ ਵਾਸਤੇ ਹੁੰਦੀ ਤੇ ਫੇਰ ਤਾਂ ਉੱਥੇ ਰਹਿੰਦੀ।
ਪਤਾ ਉਹਨਾਂ ਨੂੰ ਜੋ ਰੌਲੀ ਸਾਹਿਬ ਨੇ ਕਹਿਣਾ ਉਹ ਹੋਣਾ ਜੀ, ਲੋਕਲ ਜਿਹਨਾਂ ਨੂੰ ਪਤਾ ਹੈ ਦਾ ਕੰਮ।
ਕੋਈ ਬਹੁਤ ਵਧੀਆ ਸੀ ਉਹ, ਬਖਤਰਬੰਦ ਗੱਡੀਆਂ ਸੀਗੀਆਂ। ਉਹਦਾ ਇਹ ਸੀਗਾ ਵੀ ਜਿੰਨੇ ਘਰ ਵਾ ਇੱਥੇ ਡੇਰੇ ਆ, ਤੁਸੀਂ ਨਿਗਾਹ ਮਾਰ ਲਓ ਤਾਂ ਹੁਣ ਮੀਂਹ ਪੈ ਰਿਹਾ ਵਾ, ਲੋਕਾਂ ਨੇ ਇੱਥੇ ਤੱਕ ਤਾਂ ਰਾਸ਼ਨ ਆ ਗਿਆ, ਇੱਥੋਂ ਲੋਕਾਂ ਲੈ ਕੇ ਜਾਣਾ ਔਰ ਉਹਦੇ ਵਿੱਚ ਰੱਖ ਕੇ ਲਿਜਾਂਦੇ। ਕੋਈ ਬਿਮਾਰ ਸੀ ਲੋਕ ਉਹਦੇ ਵਿੱਚ ਬੈਠ ਕੇ ਆਉਂਦੇ, ਬੈਠ ਕੇ ਜਾਂਦੇ, ਪਰ ਸ਼ਾਇਦ ਜਨਤਾ ਵਾਸਤੇ ਨਹੀਂ ਸੀ।
ਤੁਸੀਂ ਆਪਣੇ ਵੱਲੋਂ ਸਰਕਾਰ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਨਹੀਂ, ਮੈਨੂੰ ਤਾਂ ਲੱਗਦਾ ਹੁਣ ਨਵੀਂ ਸਰਕਾਰ ਨੂੰ ਸੁਨੇਹਾ ਦਿਆਂਗੇ, ਇਹਨਾਂ ਵਿਚਾਰਿਆਂ ਨੂੰ ਕੀ ਦੇਣਾ ਜੀ।